ਯੂਨੀਵਰਸਿਟੀ ਆਫ ਵੋਲਨਗੋਂਗ ਹੈ ਜੀ ਇਹ, ਜਦੋਂ ਆਪਾਂ ਸਿਡਨੀ ਤੋਂ ਜਾਂਦੇ ਆ ਕੈਨਬਰਾ ਨੂੰ ਸ਼ਾਇਦ, ਉਹਦੇ ਚ ਰਾਹ 'ਚ ਆਉਂਦਾ। ਉੱਥੇ ਯੂਨੀਵਰਸਿਟੀ ਹੈ ਜੀ ਵੋਲਨਗੋਂਗ ਦੇ। ਉਹਦੇ ਚ ਮੇਰੇ ਖਿਆਲ ਵੋਲਨਗੋਂਗ ਹੀ ਹੈ, ਜੇ ਤੁਸੀਂ Australia ਵਾਲੇ ਤੁਸੀਂ ਮੈਨੂੰ ਬਾਅਦ 'ਚ ਦੱਸ ਸਕਦੇ ਹੋ, ਜਿਹੜੀ ਥਾਂ ਤੇ ਹਾਈਵੇ ਦੇ ਉੱਪਰ ਇੱਕ ਬਹੁਤ ਵੱਡੀ ਭੇਡ ਬਣੀ ਹੋਈ ਹੈ। ਉਹ ਹੋਣੀ ਹੈ ਜੀ ਮੇਰੇ ਖਿਆਲ 30 40 ਫੁੱਟ ਉੱਚੀ ਆ, ਇੰਨੀ ਵੱਡੀ ਬਣਾਈ ਹੋਈ ਹੈ। It's beautiful thing. ਉੱਥੋਂ ਦੀ ਜਿਹੜੀ ਯੂਨੀਵਰਸਿਟੀ ਹੈ ਜੀ, ਉਹਦੇ ਵਿੱਚ ਉਹਨਾਂ ਨੇ ਆਲਰੇਡੀ 100 ਤਾਂ ਕੱਟੀਆਂ ਨੇ, ਹੁਣ 180 ਹੋਰ ਕੱਟਣੀਆਂ ਨੇ। ਸਟੂਡੈਂਟ ਨਹੀਂ ਹੈ, ਸਟੂਡੈਂਟ ਆ ਨਹੀਂ ਰਿਹਾ। ਉਹਨਾਂ ਨੇ ਵੀ ਉੱਥੇ ਸਖਤੀ ਕਰ ਦਿੱਤੀ ਹੋਈ ਹੈ। ਸੋ ਸਟੂਡੈਂਟ ਸਾਡੇ, after lumber, second biggest industry was international students, just imagine. ਸਾਡੀਆਂ ਯੂਨੀਵਰਸਿਟੀਆਂ ਇੱਥੇ ਉਹਨਾਂ ਨੂੰ ਸੌਖ ਸੀਗੀ ਕਿ ਇੰਟਰਨੈਸ਼ਨਲ ਸਟੂਡੈਂਟ ਆਉਂਦਾ ਸੀਗਾ, ਪੈਸਾ ਦਿੰਦਾ ਸੀ, ਯੂਨੀਵਰਸਿਟੀਜ਼ ਚੱਲਦੀਆਂ ਸੀਗੀਆਂ। ਹੁਣ ਸਾਡੇ ਵੀ ਇਹ ਪ੍ਰੋਬਲਮ ਆਈ ਹੋਈ ਹੈ। ਹੁਣ ਇੰਟਰਨੈਸ਼ਨਲ ਸਟੂਡੈਂਟ ਬਹੁਤਾ ਬੰਦ ਕਰ ਦਿੱਤਾ ਗਿਆ, ਉਹ ਪੈਸਾ ਆਉਣੋਂ ਹਟ ਗਿਆ। ਯੂਨੀਵਰਸਿਟੀ ਹੁਣ ਸਰਕਾਰ ਨੂੰ ਕਹਿੰਦੀ ਪੈਸੇ ਦਿਓ।